ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਪੰਜਾਬ ਦੇ ਨਾਲ-ਨਾਲ ਹੋਰ ਵੀ ਕਈ ਰਾਜਾਂ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਸੰਭਾਲ ਰਹੀ ਹੈ। S G P C ਇੱਕ ਅਜਿਹੀ ਸੰਸਥਾ ਹੈ ਜੋ ਕਿ ਸਰਕਾਰ ਤੋਂ ਬਾਅਦ ਪੰਜਾਬ ਦੇ ਵਿੱਚ ਦੂਜੇ ਨੰਬਰ ਤੇ ਵੱਡੇ ਰੂਪ ਦੇ ਵਿੱਚ ਕਾਰਜਕਾਰ ਹੈ ਅਤੇ ਸਰਕਾਰ ਵਾਂਗੂ ਹੀ ਮੌਕੇ ਦਰ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਆਪਣਾ ਬਜਟ ਪੇਸ਼ ਕੀਤਾ ਜਾਂਦਾ ਹੈ। ਪਰ ਇਸ ਵਾਰੀ ਬਜਟ ਪੇਸ਼ ਕਰਨ ਦੇ ਲਈ S G P C ਦੇ ਵੱਲੋਂ ਸੰਗਤ ਨੂੰ ਪਹਿਲ ਦਿੱਤੀ ਗਈ ਹੈ, ਕਿਉਂਕਿ S G P C ਦੇ ਵੱਲੋਂ ਇਸ ਵਾਰੀ ਸੰਗਤ ਤੋਂ ਸੁਝਾਅ ਮੰਗੇ ਗਏ ਨੇ ਬਜਟ ਪੇਸ਼ ਕਰਨ ਦੇ ਲਈ ਅਤੇ ਇਸ ਦੇ ਲਈ S G P C ਦੇ ਵੱਲੋਂ ਇੱਕ ਈਮੇਲ ਐਡਰੈਸ ਵੀ ਜਾਰੀ ਕੀਤਾ ਗਿਆ ਹੈ ਕਿ ਜਿਸ ਦੇ ਉੱਤੇ ਸੰਗਤ ਆਪਣੇ ਸੁਝਾਅ ਭੇਜ ਸਕਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਜਿਹੜੇ ਆ ਵੋਟ ਕਰਦੇ ਨੇ ਤੇ ਇਸ ਦੇ ਪ੍ਰਬੰਧਾਂ ਦੇ ਵਿੱਚ ਇੱਥੋਂ ਦੇ ਪ੍ਰਬੰਧਕਾਂ ਨੂੰ ਚੁਣਦੇ ਆ। ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੇਨ ਜੋ ਜਿਹਦਾ ਧੁਰਾ ਵਾ, ਉਹ ਹੈਗਾ ਗੁਰੂ ਦੀ ਗੋਲਕ। ਸੋ ਗੁਰੂ ਦੀ ਗੋਲਕ ਪੁਰਾਤਨ ਸਮੇਂ ਦੀ ਇੱਕ ਪਰੰਪਰਾ ਵਾ, ਜਿਹਨੂੰ ਦਸਵੰਧ ਵੀ ਕਹਿੰਦੇ ਆ। ਸੋ ਇੱਥੇ ਸਿੱਖ ਜਿਹੜਾ ਵਾ, ਉਹ ਇੱਕ ਪੈਸਾ ਵੀ ਗੁਰੂ ਨੂੰ ਨਤਮਸਤਕ ਹੁੰਦਾ, ਉਹ ਉਸ ਪੈਸੇ ਦਾ ਪਾਈ ਪਾਈ ਦਾ ਹਿਸਾਬ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਗੁਰੂ ਦੀ ਗੋਲਕ ਦੇ ਪਾਈ ਪਾਈ ਦੇ ਪੈਸੇ ਨੂੰ ਪੂਰਾ ਹਿਸਾਬ ਰੱਖਦੀ ਹੈ, ਜਿਹਦੇ ਵਿੱਚ ਅਸੀਂ ਕਹਿ ਦਿਆਂਗੇ ਕਿ ਹਰ ਸਾਲ ਹਰ ਸੰਸਥਾ ਦਾ ਇੱਕ ਬਜਟ ਬਣਦਾ। ਸੋ ਤੁਹਾਨੂੰ ਅਸੀਂ ਪਹਿਲਾਂ ਵੀ ਇੱਕ ਜਾਣਕਾਰੀ ਦਿੱਤੀ ਸੀ ਕਿ ਬਜਟ ਜਿਹੜਾ ਵਾ ਉਹ ਕਿਸੇ ਇੱਕ ਬੰਦਾ ਦਾ ਕਮਰੇ 'ਚ ਬੈਠ ਕੇ ਨਹੀਂ ਬਣਾਉਂਦਾ। ਬਜਟ ਵਾਸਤੇ ਇੱਕ ਬੜਾ ਵੱਡਾ ਇੱਕ ਪੈਨਲ ਬਣਦਾ, ਉਸ ਪੈਨਲ ਦੀਆਂ ਵੱਖ-ਵੱਖ ਮੀਟਿੰਗਾਂ ਹੁੰਦੀਆਂ, ਚਾਹੇ ਗੁਰਦੁਆਰਾ ਸਾਹਿਬਾਨ ਨੇ, ਚਾਹੇ ਕਾਲਜ ਨੇ, ਚਾਹੇ ਸਕੂਲ ਨੇ, ਚਾਹੇ ਹਸਪਤਾਲ ਨੇ, ਉਹਨਾਂ ਸਾਰਿਆਂ ਦੇ ਇੱਕ ਬਜਟ ਬਣਾਏ ਜਾਂਦੇ ਨੇ, ਉਹ 'ਤੇ ਬੜੀ ਵੱਡੀ ਘੋਖ ਕੀਤੀ ਜਾਂਦੀ ਹੈ। ਸੋ ਇਸ ਕਰਕੇ ਆਪ ਸੰਗਤ ਨੂੰ ਐਤਕੀ ਵਾਰ ਇੱਕ ਬੇਨਤੀ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਮੁੱਚੀ ਸੰਗਤ, ਕਿਉਂਕਿ ਇਹ ਸੰਗਤ ਦਾ ਪੈਸਾ, ਇਹ ਕੌਮ ਦਾ ਪੈਸਾ, ਸੋ ਇਸ ਪੈਸੇ ਨੂੰ ਕਿਵੇਂ ਤੇ ਕਿੱਥੇ ਲਾਇਆ ਜਾਵੇ, ਕਿਉਂਕਿ ਅਸੀਂ ਇਹ ਗੱਲ ਨੂੰ ਸਮਝਦੇ ਹਾਂ ਕਿ ਹਰ ਸਿੱਖ ਦੀ ਜਿਹੜੀ ਭਾਵਨਾ ਵਾ ਉਹ ਸ਼੍ਰੋਮਣੀ ਕਮੇਟੀ ਦੇ ਉਸ ਜਿਹੜੇ ਗੁਰੂ ਦੀ ਗੋਲਕ ਦੇ ਨਾਲ ਸੰਬੰਧਿਤ ਹੈ। ਸੋ ਅਸੀਂ ਤੁਹਾਡੇ ਤੋਂ ਇੱਕ ਰਾਏ ਲੈਣ ਵਾਸਤੇ ਤੁਹਾਨੂੰ ਇੱਕ ਅਸੀਂ ਈਮੇਲ ਨੰਬਰ ਜਾਰੀ ਕਰ ਰਹੇ ਹਾਂ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਤੁਹਾਡੀ ਜਿਹੜੀ ਸੰਸਥਾ, ਇਹਦੇ ਵਿੱਚ ਤੁਹਾਡੀ ਸ਼ਮੂਲੀਅਤ ਅੱਜ ਦੇ ਸਮੇਂ 'ਚ ਬਹੁਤ ਵੱਡੀ ਕਹਿੰਦੇ ਹੁੰਦੇ ਆ ਲੋੜ ਹੈ, ਕਿਉਂਕਿ ਬੜੀਆਂ ਬੜੀਆਂ ਆਧੁਨਿਕ ਜਿਹੜੇ ਢੰਗ ਤਰੀਕੇ ਜਿਨ੍ਹਾਂ ਤੋਂ ਤੁਸੀਂ ਜਾਣਦੇ ਹੋ ਕਿ ਕਿਹੜੇ ਕਿਹੜੇ ਢੰਗ ਨਾਲ ਅਸੀਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖੀ ਦੇ ਪ੍ਰਚਾਰ ਲਈ, ਸਿੱਖੀ ਦੇ ਨਾਲ ਜੁੜੇ ਜਿਹੜੀਆਂ ਸੰਸਥਾਵਾਂ, ਚਾਹੇ ਹੈਲਥ ਹੈ, ਚਾਹੇ ਐਜੂਕੇਸ਼ਨ ਹੈ, ਉਹਦੇ ਲਈ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਲਈ ਤੇ ਹੋਰ ਜਿਹੜੀਆਂ ਗੁਰੂ ਸਾਹਿਬ ਨੇ ਸਾਨੂੰ ਜੋ ਸਿਧਾਂਤ ਬਖਸ਼ਿਆ ਕਿਸੇ ਔਖੀ ਘੜੀ ਤੇ ਔਖੇ ਵੇਲੇ 'ਚ ਉਹਦੀ ਮਦਦ ਕਰਨ ਦੀ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ, ਉਹਦੇ 'ਚ ਅਸੀਂ ਕਿਵੇਂ ਕਿਵੇਂ ਇਹ ਜਿਹੜਾ ਪੈਸਾ ਵਾ, ਤੁਸੀਂ ਜਾਣਦੇ ਹੀ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਜਿਹੜਾ ਇੱਕ ਬੜਾ ਸੀਮਤ ਬਜਟ ਆ ਭਾਵੇਂ, ਪਰ ਫਿਰ ਵੀ ਅਸੀਂ ਤੁਹਾਡੀ ਰਾਏ ਲੈਣ ਲਈ ਇੱਕ ਬੇਨਤੀ ਕਰ ਰਹੇ ਹਾਂ। ਸੋ ਕਿਰਪਾ ਕਰਕੇ ਇਸ ਈਮੇਲ ਤੇ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਸੰਗਤ ਜਿਹੜੀ ਆ ਉਹ ਸਾਨੂੰ ਇੱਕ ਮਸ਼ਵਰਾ ਦੇਵੇ। ਅਸੀਂ ਇਸ ਮਸ਼ਵਰੇ ਦੀ ਆਸ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਵੱਡੇ ਪੱਧਰ ਤੇ ਇਹਦੀਆਂ ਮੀਟਿੰਗਾਂ ਵੀ ਚੱਲ ਰਹੀਆਂ ਤੇ ਜਿਹੜਾ ਇਹਦਾ ਬਜਟ ਦਾ ਜਿਹੜਾ ਵਿਸ਼ਲੇਸ਼ਣ ਹੋ ਰਿਹਾ, ਕਿਉਂਕਿ ਮਾਰਚ ਵਿੱਚ ਇਹ ਬਜਟ ਦਾ ਫਾਈਨਲ ਹੋਣਾ, ਇਸ ਕਰਕੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਮੁੱਚੀ ਸੰਗਤ ਇਸ ਵਿੱਚ ਆਪਣਾ ਮਸ਼ਵਰੇ ਰਾਹੀਂ ਸਹਿਯੋਗ ਕਰੇ ਤਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਪ੍ਰਬੰਧਾਂ ਨੂੰ ਹੋਰ ਚੰਗਾ, ਹੋਰ ਸੁਚਾਰੂ ਤੇ ਤੁਹਾਡੀ ਸ਼ਮੂਲੀਅਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, live Tej channel, Patiala.